ਕੱਲ ਪੂਰੇ ਪੰਜਾਬ ਦੇ ਟੀਵੀ ਚੈਨਲਾਂ ਤੇ ਮੀਡੀਆ ਦੇ ਵਿੱਚ ਚਰਚਾ ਸੀ ਵਿਧਾਨ ਸਭਾ ਹਲਕਾ ਮਜੀਠਾ ਦੀ, ਜਿੱਥੇ ਇੱਕੀ ਲੋਕਾਂ ਦੀ ਨਸ਼ੀਲੀ ਸ਼ਰਾਬ ਨਾਲ ਮੌਤ ਹੋ ਗਈ ਹੈ। ਅਜਿਹੀਆਂ ਮੌਤਾਂ ਪੰਜਾਬ ਵਿੱਚ ਕੋਈ ਪਹਿਲੀ ਵਾਰੀ ਨਹੀਂ। ਕੁਝ ਵਰ੍ਹੇ ਪਹਿਲਾਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ, ਤਰਨਤਾਰਨ ਤੇ ਇਹ ਇਸ ਤੋਂ ਹਰਿਆਣੇ ਵਾਲੇ ਪਾਸੇ ਨੂੰ ਜਾਂਦਿਆਂ ਰਸਤੇ ਵਿੱਚ ਕਈ ਪਿੰਡਾਂ ਵਿੱਚ ਅਜਿਹੀ ਸ਼ਰਾਬ ਨਾਲ ਮੌਤਾਂ ਹੋਈਆਂ ਸਨ। ਉਹਨਾਂ ਮੌਤਾਂ ਤੋਂ ਉਪਰੰਤ ਪੁਲਿਸ ਨੇ ਗੋਂਗਲੂਆਂ ਤੋਂ ਮਿੱਟੀ ਝਾੜਨ ਲਈ ਇੱਕ ਫਾਰਮਲ ਜਿਹੇ ਢੰਗ ਨਾਲ ਮੁਲਜ਼ਮਾਂ ਦੇ ਉੱਪਰ ਕੇਸ ਰਜਿਸਟਰ ਕਰ ਦਿੱਤਾ ਸੀ, ਪਰ ਅਸਲੀ ਮੁਲਜ਼ਮ ਜਿਨ੍ਹਾਂ ਦੀ ਤਾਰ ਰਾਜਨੀਤੀ ਨਾਲ ਜੁੜਦੀ ਸੀ, ਉਹ ਅੱਖੋਂ ਓਹਲੇ ਰਹਿਣ ਦੀਆਂ ਚਰਚਾਵਾਂ ਸਾਰੇ ਵੱਖ-ਵੱਖ ਹਲਕਿਆਂ ਵਿੱਚ ਚੱਲਦੀਆਂ ਰਹੀਆਂ ਸਨ। ਭਾਵ ਕਿ ਜਿਹੜੀ ਸਹੀ ਕਾਰਵਾਈ ਹੈ, ਉਹ ਸਹੀ ਲੋਕਾਂ ਦੇ ਖਿਲਾਫ ਨਹੀਂ ਹੋ ਸਕੀ ਸੀ। ਅਜਿਹੇ ਤੱਥ ਪੁਲਿਸ ਵੱਲੋਂ ਹੋਰ ਵੀ ਉਜਾਗਰ ਕੀਤੇ ਗਏ ਸਨ। ਸਰਕਾਰ ਜਦੋਂ ਵੀ ਅਜਿਹਾ ਧੰਦਾ ਕਰਨ ਵਾਲੇ ਲੋਕਾਂ ਦੇ ਖਿਲਾਫ ਸਖਤ ਅਤੇ ਪੁਖਤਾ ਪ੍ਰਬੰਧ ਨਹੀਂ ਕਰਦੀ, ਤਾਂ ਇਹ ਅੱਗੇ ਤੋਂ ਅੱਗੇ ਅਜਿਹਾ ਵਰਤਾਰਾ ਵਾਪਰਦਾ ਰਹਿੰਦਾ ਹੈ। ਸਰਕਾਰ ਨੂੰ ਲੋੜ ਹੁੰਦੀ ਹੈ ਅਜਿਹੇ ਖਤਰਨਾਕ ਹਾਲਾਤਾਂ ਵਿੱਚ ਸਹੀ ਦੋਸ਼ੀ ਲੱਭ ਕੇ ਉਹਨਾਂ ਨੂੰ ਸਹੀ ਪੁਖਤਾ ਸਜ਼ਾ ਦੇਣ ਦੀ। ਪੁਖਤਾ ਸਜ਼ਾ ਨਾ ਮਿਲਣ ਕਰਕੇ ਕੁਝ ਸਾਲਾਂ ਬਾਅਦ ਫਿਰ ਇੱਕੀ ਲੋਕ ਮੌਤ ਦੇ ਮੂੰਹ ਵਿੱਚ ਚਲੇ ਗਏ। ਸਰਕਾਰ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੂੰ ਦਸ ਦਸ ਲੱਖ ਰੁਪਏ ਅਤੇ ਉਹਨਾਂ ਦੇ ਇੱਕ ਪਰਿਵਾਰਾਂ ਨੂੰ ਯੋਗਤਾ ਅਨੁਸਾਰ ਸਰਕਾਰੀ ਨੌਕਰੀ ਮਿਲੇਗੀ। ਇਹ ਸਰਕਾਰ ਦਾ ਚੰਗਾ ਉਪਰਾਲਾ ਹੈ। ਅਜਿਹੇ ਪਰਿਵਾਰਾਂ ਨਾਲ ਇੰਨੀ ਵੱਡੀ ਹਮਦਰਦੀ, ਇਹ ਬਹੁਤ ਵੱਡੀ ਹਮਦਰਦੀ ਹੈ, ਕਿਉਂਕਿ ਪਹਿਲਾਂ ਖਡੂਰ ਸਾਹਿਬ ਹਲਕੇ ਵਿੱਚ ਜਦੋਂ ਅਜਿਹਾ ਵਰਤਾਰਾ ਵਾਪਰਿਆ ਤਾਂ ਉਦੋਂ ਸਰਕਾਰ ਕਿਸੇ ਹੋਰ ਪਾਰਟੀ ਦੀ ਸੀ। ਮੁਲਜ਼ਮਾਂ ਦੇ ਖਿਲਾਫ ਸਹੀ ਕਾਰਵਾਈ ਕਰਾਉਣ ਲਈ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ ਹਿੰਮਤ ਕੀਤੀ ਸੀ, ਹੌਸਲਾ ਕੀਤਾ ਸੀ, ਪਰ ਕਾਰਵਾਈ ਫਿਰ ਵੀ ਟੇਢੇ ਐਂਗਲ ਤੇ ਹੀ ਹੋਈ ਸੀ, ਸੰਪੂਰਨ ਅਤੇ ਮੁਕੰਮਲ ਨਹੀਂ ਹੋਈ ਸੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਕਰਕੇ ਇਹਨਾਂ ਨੂੰ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦੀ ਜਿਹੜੀ ਝਾਕ ਬਣ ਗਈ ਹੈ, ਇਹ ਸਰਕਾਰ ਦਾ ਚੰਗਾ ਫੈਸਲਾ ਹੈ, ਕਿਉਂਕਿ ਪਹਿਲਾਂ ਜਦ ਖਡੂਰ ਸਭਾ ਹਲਕੇ ਅਤੇ ਤਰਨਤਾਰਨ ਹਲਕੇ ਵਿੱਚ ਅਜਿਹੀ ਸ਼ਰਾਬ ਨਾਲ ਮੌਤਾਂ ਹੋਈਆਂ ਸਨ, ਤਾਂ ਉਦੋਂ ਇਸ ਤਰ੍ਹਾਂ ਦਾ ਕੋਈ ਮੁਆਵਜ਼ਾ ਵੀ ਸ਼ਾਇਦ ਯੋਗ ਢੰਗ ਨਾਲ ਨਹੀਂ ਮਿਲਿਆ। ਗੱਲ ਇਹਨਾਂ ਮੌਤਾਂ ਨਾਲ ਪਿੱਛੇ ਕਿੰਨੇ ਬੱਚਿਆਂ ਦੇ ਸਿਰ ਤੋਂ ਸਾਇਆ ਉੱਠ ਗਿਆ, ਉਹਨਾਂ ਬੱਚਿਆਂ ਦੀ ਉਮਰ ਕਿੰਨੀ ਹੈ, ਉਹ ਕਿੰਨੇ ਛੋਟੇ ਬਾਲ ਨੇ, ਉਹਨਾਂ ਦੇ ਉੱਪਰ ਸਾਰੀ ਜ਼ਿੰਦਗੀ ਲਈ ਕਿਸ ਤਰ੍ਹਾਂ ਦਾ ਬੋਝ ਪੈ ਗਿਆ, ਉਹਨਾਂ ਦੀ ਤਰੱਕੀ, ਉਹਨਾਂ ਦਾ ਵਿਕਾਸ, ਉਹਨਾਂ ਦਾ ਜ਼ਿੰਦਗੀ ਦਾ ਸਾਰਾ ਢੰਗ ਕਿਵੇਂ ਖਰਾਬ ਹੋ ਗਿਆ, ਇਹ ਕੌਣ ਵੇਖੇਗਾ, ਕਿਸ ਨੇ ਵੇਖਣਾ ਹੈ? ਇੱਥੇ ਹੀ ਗੱਲ ਨਹੀਂ ਮੁੱਕੀ ਕਿ ਇਸ ਵਰਤਾਰੇ ਤੋਂ ਬਾਅਦ ਇਹ ਨਕਲੀ ਸ਼ਰਾਬ ਬਣਨੀ ਪੰਜਾਬ ਵਿੱਚ ਬੰਦ ਹੋ ਜਾਏਗੀ, ਕਿ ਇਹ ਪੰਜਾਬ ਵਿੱਚ ਇਸ ਦਾ ਕੋਈ ਪੁਖਤਾ ਹੱਲ ਕਰ ਦਿੱਤਾ ਜਾਏਗਾ? ਇਹ ਆਪਣੇ ਆਪ ਵਿੱਚ ਇੱਕ ਵੱਡਾ ਸਵਾਲ ਹੈ।
ਇਹ ਉਹ ਖਿੱਤਾ ਹੈ ਮਾਝੇ ਦਾ ਜਿੱਥੇ ਚਿੱਟੇ ਨੇ ਨੌਜਵਾਨਾਂ ਨੂੰ ਵਲੂੰਧਰ ਲਿਆ। ਇਹ ਉਹ ਬਾਰਡਰ ਬੈਲਟ ਹੈ ਜਿੱਥੇ ਘਰਾਂ ਦੇ ਵਿੱਚ ਨੌਜਵਾਨਾਂ ਦੇ ਜ਼ਿੰਦਗੀ ਤੋਂ ਚਲੇ ਜਾਣ ਦੀਆਂ ਖਬਰਾਂ ਹਰ ਰੋਜ਼ ਅਖਬਾਰਾਂ ਵਿੱਚ ਛਪਦੀਆਂ ਨੇ। ਕਦੀ ਇਹ ਖਬਰਾਂ ਟੀਕੇ ਨਾਲ, ਨਸ਼ੇ ਵਾਲੇ ਟੀਕੇ ਨਾਲ ਹੋਈ ਮੌਤ ਕਾਰਨ ਹੁੰਦੀਆਂ ਨੇ, ਕਦੀ ਇਹ ਖਬਰਾਂ ਮਾੜੇ ਨਸ਼ੇ ਕਰਕੇ ਹੁੰਦੀਆਂ ਨੇ ਤੇ ਕਦੀ ਇਹ ਨਕਲੀ ਸ਼ਰਾਬ ਕਰਕੇ ਹੁੰਦੀਆਂ ਨੇ। ਪਰ ਇਹ ਸਾਰੇ ਕੰਮ ਨੂੰ ਚਲਾਉਣ ਵਾਲਾ ਸਰਗਨਾ ਕੌਣ ਹੈ, ਉਸ ਦੀ ਪੜਤਾਲ ਕਿਸਨੇ ਕਰਨੀ ਹੈ, ਕਦੋਂ ਹੋਏਗੀ? ਤੇ ਪੁਲਿਸ ਜਿਹੜੀ ਇਸ ਨੂੰ ਰੋਕਣ ਵਾਲੀ ਹੈ, ਉਸ ਵਿੱਚ ਵੀ ਬੜੀਆਂ ਕਾਲੀਆਂ ਭੇਡਾਂ ਨੇ। ਇੱਥੋਂ ਤੱਕ ਕਿ ਇਸ ਖਿੱਤੇ ਵਿੱਚ ਤਾਂ ਕੁਝ ਪੁਲਿਸ ਅਫਸਰ, ਥਾਣਾ ਮੁਖੀ, ਕੁਝ ਜੀਓ ਰੈਂਕ ਦੇ ਅਧਿਕਾਰੀ ਪੋਲੀਟੀਕਲ ਪਾਰਟੀਆਂ ਲਈ ਕਰਿੰਦੇ ਬਣ ਕੇ ਕੰਮ ਕਰਦੇ ਹੋਣ ਦੀਆਂ ਖਬਰਾਂ ਵੀ ਲੋਕ ਦੱਸਦੇ ਹਨ ਕਿ ਸਾਰੇ ਹਲਕੇ ਦੇ ਵਿੱਚ ਪੁਲਿਸ ਅਫਸਰ ਦੀ ਇਨਫੋਰਮੇਸ਼ਨ ਨੂੰ ਹੀ ਰਾਜਨੀਤਿਕ ਲੋਕ ਕਦੇ ਸਹੀ ਮੰਨਿਆ ਕਰਦੇ ਸੀ ਤੇ ਉਸ ਦੇ ਇਸ਼ਾਰੇ ਤੇ ਹੀ ਲੋਕਾਂ ਦੇ ਖਿਲਾਫ ਕਾਰਵਾਈਆਂ ਹੋਇਆ ਕਰਦੀਆਂ ਸੀ। ਬਹੁਤ ਸਾਰੇ ਅਜਿਹੇ ਕੇਸ ਹੋਣਗੇ ਜਿਨ੍ਹਾਂ ਨੂੰ ਪੁਲਿਸ ਅਫਸਰਾਂ ਵੱਲੋਂ ਰਾਜਨੀਤਿਕ ਲੋਕਾਂ ਨੂੰ ਮਿਸਗਾਈਡ ਕੀਤੇ ਜਾਣ ਤੇ ਸਹੀ ਨਿਆਂ ਨਹੀਂ ਮਿਲਿਆ, ਜਾਂ ਅਜਿਹੀਆਂ ਹੋਰ ਵੀ ਖਬਰਾਂ ਬੜੀਆਂ ਹੋਣਗੀਆਂ ਕਿ ਕੁਝ ਲੋਕਾਂ ਦੇ ਖਿਲਾਫ ਅਜਿਹੇ ਕਾਲੀਆਂ ਭੇਡਾਂ ਪੁਲਿਸ ਅਫਸਰਾਂ ਦੇ ਕਰਕੇ ਗਲਤ ਕਾਰਵਾਈ ਵੀ ਹੋ ਗਈ ਹੋਵੇਗੀ। ਮਸਲਾ ਅੱਜ ਮਜੀਠੇ ਵਿੱਚ ਹੋਈਆਂ ਇੱਕੀ ਮੌਤਾਂ ਦਾ ਹੈ। ਇਹ ਇੱਕੀ ਮੌਤਾਂ ਨੂੰ ਜਿੰਨੇ ਵੱਡੇ ਢੰਗ ਨਾਲ ਪੁਲਿਸ ਵੱਲੋਂ ਲੈਣਾ ਬਣਦਾ ਹੈ, ਸਾਡੀਆਂ ਪੜਤਾਲੀਆਂ ਏਜੰਸੀਆਂ ਵੱਲੋਂ ਲੈਣਾ ਬਣਦਾ ਹੈ, ਸ਼ਾਇਦ ਉਸ ਤਰ੍ਹਾਂ ਨਹੀਂ ਲਿਆ ਜਾ ਰਿਹਾ। ਇਹ ਇੱਕੀ ਮੌਤਾਂ ਦੇ ਉੱਪਰ ਉਹਨਾਂ ਲੋਕਾਂ ਨਾਲ ਹਮਦਰਦੀ ਕਿਸੇ ਦੀ ਕਿੰਨੀ ਹੈ, ਇਸ ਲਈ ਤਾਂ ਮੇਰੇ ਕੋਲੇ ਕੋਈ ਮਹਿਜ਼ ਮੀਟਰ ਜਾਂ ਅੰਦਾਜ਼ਾ ਜਾਂ ਅਨੁਮਾਨ ਲਾਉਣ ਵਾਲਾ ਕੋਈ ਢੰਗ ਜਾਂ ਕੋਈ ਨਜ਼ਰੀਆ ਨਹੀਂ ਹੈ। ਪਰ ਇਹ ਇਹਨਾਂ ਇੱਕੀ ਮੌਤਾਂ ਦੇ ਉੱਪਰ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਜ਼ਰੂਰ ਹੰਝੂ ਵਹਾ ਰਹੇ ਨੇ, ਹਮਦਰਦੀ ਜ਼ਾਹਰ ਕਰ ਰਹੇ ਨੇ। ਉਹਨਾਂ ਪੀੜਤ ਲੋਕਾਂ ਦੇ ਕੋਲ ਸ਼ਾਇਦ ਉਹ ਜਾ ਕੇ ਵੀ ਆਏ ਨੇ। ਇਸ ਤਰ੍ਹਾਂ ਹੀ ਬੀਜੇਪੀ ਤੋਂ ਲਾਲਪੁਰਾ ਸਾਹਿਬ ਜਿਹੜੇ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਨੇ, ਜਿਹੜੇ ਘੱਟ ਗਿਣਤੀਆਂ ਦੇ ਘੱਟ ਗਿਣਤੀਆਂ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇਣ ਲਈ ਗੱਲ ਕੀਤੀ ਹੈ। ਕੀ ਮੁੱਖ ਮੰਤਰੀ ਸਾਹਿਬ ਦੇ ਅਸਤੀਫਾ ਦੇਣ ਨਾਲ ਇਸ ਦਾ ਹੱਲ ਹੋ ਜਾਏਗਾ, ਇਸ ਦਾ ਨਿਆਂ ਮਿਲ ਜਾਏਗਾ, ਜਾਂ ਉੱਥੇ ਰਾਜਨੀਤਿਕ ਲੋਕਾਂ ਦੇ ਜਾ ਕੇ ਹਮਦਰਦੀ ਜਤਾਉਣ ਨਾਲ ਕੀ ਮਸਲਾ ਹੱਲ ਹੋ ਜਾਏਗਾ? ਮੈਨੂੰ ਇਹ ਮਸਲਾ ਇਸ ਤਰ੍ਹਾਂ ਹੱਲ ਹੁੰਦਾ ਨਜ਼ਰ ਨਹੀਂ ਆਉਂਦਾ। ਗੱਲ ਇਸ ਮਸਲੇ ਤੇ ਸੰਜੀਦਗੀ ਦੀ, ਗੱਲ ਇਸ ਮਸਲੇ ਤੇ ਗੰਭੀਰਤਾ ਦੀ ਹੈ। ਕਿਵੇਂ ਇਸ ਸਰਗਨੇ ਦੀ ਪੈੜ ਲੱਭੀ ਜਾਵੇ, ਕਿਵੇਂ ਇਸ ਸਰਗਨੇ ਦੀ ਤਹਿ ਤੱਕ ਪਹੁੰਚਿਆ ਜਾਵੇ। ਕਿੰਨੇ ਅਜਿਹੇ ਲੋਕ ਨੇ ਪੰਜਾਬ ਵਿੱਚ ਜਿਹੜੇ ਅਜਿਹੀ ਨਕਲੀ ਸ਼ਰਾਬ ਨੂੰ ਬਣਾ ਕੇ ਵੇਚਦੇ ਨੇ, ਲੋਕ ਪੀਂਦੇ ਨੇ, ਮੌਤ ਦੇ ਮੂੰਹ ਵਿੱਚ ਚਲੇ ਜਾਂਦੇ ਨੇ। ਇਹਨੂੰ ਪੀਣ ਵਾਲੇ ਗਰੀਬ, ਆਮ, ਛੋਟੇ ਪਰਿਵਾਰਾਂ ਦੇ ਲੋ ਛੋਟੇ ਪਰਿਵਾਰਾਂ ਨਾਲ ਸੰਬੰਧਿਤ ਲੋਕ ਨੇ, ਅਮੀਰ ਇਸ ਸ਼ਰਾਬ ਨੂੰ ਕਦੇ ਨਹੀਂ ਪੀਂਦੇ, ਰਾਜਨੀਤਿਕ ਲੋਕ ਵੀ ਇਸ ਸ਼ਰਾਬ ਨੂੰ ਕਦੇ ਨਹੀਂ ਪੀਂਦੇ। ਅਜਿਹੀ ਸ਼ਰਾਬ ਨਾਲ ਜਦ ਵੀ ਮੌਤਾਂ ਹੋਈਆਂ ਨੇ ਤਾਂ ਮਜ਼ਦੂਰਾਂ ਦੀਆਂ ਮੌਤਾਂ ਹੀ ਹੋਈਆਂ ਨੇ, ਮਜ਼ਦੂਰ ਹੀ ਅਜਿਹੀ ਸ਼ਰਾਬ ਦੀ ਭੇਂਟ ਚੜ੍ਹਦੇ ਨੇ। ਸਰਕਾਰ ਨੇ ਦਸ ਦੋਸ਼ੀ ਗ੍ਰਿਫਤਾਰ ਕੀਤੇ ਹਨ। ਇਹ ਦਸ ਦੋਸ਼ੀ ਇੱਕ ਸਟੈਪ ਬਾਈ ਸਟੈਪ ਪੁਲਿਸ ਵੱਲੋਂ ਗੈਂਗ ਹੀ ਦੱਸਿਆ ਜਾ ਰਿਹਾ ਹੈ। ਕੈਮੀਕਲ ਕਿੱਥੋਂ ਮਿਲ ਰਿਹਾ ਸੀ, ਸ਼ਰਾਬ ਬਣਾ ਕੌਣ ਰਿਹਾ ਸੀ, ਸ਼ਾਇਦ ਇਹ ਸੱਚਾਈ ਵੀ ਹੋਵੇ ਕਿ ਇਹ ਦਸ ਲੋਕ ਨੇ ਜਿਹੜੇ ਸਾਰਾ ਧੰਦਾ ਇਹੀ ਕਰਦੇ ਹੋਣ। ਹੋ ਸਕਦਾ ਇਸ ਤੋਂ ਪਹਿਲਾਂ ਹੋਏ ਧੰਦਿਆਂ ਨਾਲ ਵੀ ਇਹਨਾਂ ਦੀ ਤਾਰ ਜੁੜਦੀ ਹੋਏ, ਪਰ ਇਸ ਨੂੰ ਸਹੀ ਰੂਪ 'ਚ, ਸਹੀ ਢੰਗ 'ਚ ਨੰਗਾ ਕਰਨਾ ਸਮੇਂ ਦੀ ਲੋੜ ਹੈ। ਇੱਕੀ ਲੋਕਾਂ ਨੇ ਤਾਂ ਕੁਝ ਦਿਨ ਰੋ ਕਰਲਾ ਕੇ, ਵਰਲਾਪ ਕਰਕੇ ਸ਼ਾਂਤ ਹੋ ਜਾਣਾ ਹੈ ਤੇ ਉਹਨਾਂ ਦੇ ਬੱਚਿਆਂ ਨੇ ਕਈ ਕਈ ਸਾਲ ਬਾਲ ਮਜ਼ਦੂਰੀ ਤੇ ਹੋਰ ਕਈ ਮੁਸੀਬਤਾਂ ਜਿਹੜੀਆਂ ਪਹਾੜ ਜਿੱਡੀਆਂ ਹੋਣਗੀਆਂ, ਉਹਨਾਂ ਨੂੰ ਆਪਣੇ ਸਿਰ ਤੇ ਚੁੱਕਣਾ। ਪਰ ਇਸ ਨਾਲ ਇਸ ਅਜਿਹੀਆਂ ਮੌਤਾਂ ਤੋਂ ਬਾਅਦ ਹੀ ਅੱਗੇ ਲਈ ਕੋਈ ਨਵਾਂ ਤੇ ਚੰਗਾ ਹੱਲ ਹੋ ਜੇ। ਇਸ ਦੇ ਸਬੰਧ ਵਿੱਚ ਅਸੀਂ ਵੱਖ-ਵੱਖ ਪਾਰਟੀਆਂ ਦੇ ਕੁਝ ਰਾਜਨੀਤਿਕ ਲੋਕਾਂ ਨਾਲ ਗੱਲ ਕੀਤੀ ਹੈ ਕਿ ਉਹ ਅਜਿਹੀ ਘਟਨਾ ਬਾਰੇ ਉਹਨਾਂ ਦੀ ਨਿੱਜੀ ਤੌਰ ਤੇ, ਜਾਤੀ ਤੌਰ ਤੇ ਰਾਏ ਕੀ ਹੈ। ਮਜੀਠੇ ਵਿੱਚ ਵਾਪਰੀ ਜ਼ਹਿਰੀਲੀ ਸ਼ਰਾਬ ਨਾਲ ਇੱਕੀ ਲੋਕਾਂ ਦੀ ਮੌਤ ਦੀ ਘਟਨਾ ਬਾਰੇ ਸਾਡੇ ਨਾਲ ਜੁੜ ਰਹੇ ਨੇ ਜਸਵੀਰ ਸਿੰਘ ਪੱਟੀ, ਜਿਹੜੇ ਸੀਨੀਅਰ ਪੱਤਰਕਾਰ ਨੇ, ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ ਨੇ, ਬੜੀ ਸਿਆਣੀ ਸਿਆਸੀ ਸੂਝ-ਬੂਝ ਤੇ ਸਮਝ ਰੱਖਦੇ ਨੇ। ਉਹ ਜੁੜ ਰਹੇ ਨੇ ਸਾਡੇ ਨਾਲ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਇਸ ਮਜੀਠੇ ਦੀ ਘਟਨਾ ਬਾਰੇ।
ਚੱਲ।
ਪੱਟੀ ਸਾਹਿਬ, ਤੁਹਾਡੇ ਨਾਲ ਗੱਲ ਕਰਨੀ ਸੀ ਵੀ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਇੱਕੀ ਲੋਕਾਂ ਦੀ ਨਸ਼ੀਲੀ ਸ਼ਰਾਬ ਨਾਲ ਮੌਤ ਹੋ ਗਈ।
ਹਾਂਜੀ ਹਾਂਜੀ।
ਤੇ ਸਰਕਾਰ ਨੇ ਦਸ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ, ਸਰਕਾਰੀ ਨੌਕਰੀ ਦੀ ਗੱਲ ਕਰ ਦਿੱਤੀ ਹੈ। ਤੇ ਤੁਹਾਡੇ ਖਿਆਲ ਨਾਲ ਇਹ ਪਹਿਲਾਂ ਖਡੂਰ ਸਾਹਿਬ ਹਲਕੇ 'ਚ ਇੰਨੀ ਵੱਡੀ ਘਟਨਾ ਵਾਪਰੀ ਸੀ, ਇੱਕ ਸੌ ਤੋਂ ਵੱਧ ਲੋਕ ਇਸੀ ਜ਼ਹਿਰੀਲੀ ਸ਼ਰਾਬ ਨਾਲ ਚਲੇ ਗਏ ਇਸ ਦੁਨੀਆ ਤੋਂ, ਹੁਣ ਦੁਬਾਰਾ ਫਿਰ ਕੁਝ ਸਾਲਾਂ ਬਾਅਦ ਇੱਕੀ ਲੋਕ ਚਲੇ ਗਏ।
ਜੀ ਜੀ ਜੀ। ਹੂੰ ਹੂੰ ਹੂੰ। ਜੀ ਜੀ।
ਇਹ ਕੌਣ ਸਰਗਨਾ ਹੈ, ਕੀ ਕਹਾਣੀ ਹੈ, ਇਹ ਲੋਕ ਕੌਣ ਨੇ,
ਹੂੰ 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 ਹੂੰ।
ਇਹ ਕਿਉਂ ਵਾਪਰ ਰਿਹਾ?
ਇਹ ਲੋਕ ਇਹੋ ਹੀ ਨੇ ਜੀ ਜਿਹੜੇ ਨੌਕਰੀਆਂ ਦੇਣ ਵਾਲੇ, ਸਾਰੇ ਕੁਝ ਕਰਨ ਵਾਲੇ। ਉਹਦਾ ਕਾਰਨ ਸਿਰਫ ਇਹ ਹੈ ਵੀ ਪੋਲੀਟੀਕਲ ਸ਼ੈ ਤੋਂ ਬਗੈਰ ਕੰਮ ਹੋ ਨਹੀਂ ਸਕਦਾ।
ਹੂੰ।
ਪੋਲੀਟੀਕਲ ਸ਼ੈ ਤੇ ਪੁਲਿਸ ਦੀ ਸਰਪ੍ਰਸਤੀ।
ਹੂੰ।
ਹੁਣ ਸਾਹਿਬ ਸਿੰਘ ਦਾ ਤੁਸੀਂ ਵੇਖ ਲਓ, ਪਿਛੋਕੜ ਫੋਲ ਕੇ ਵੇਖ ਲਓ ਕਿੱਥੇ ਕਿੱਥੇ ਹੈਗਾ।
ਹੂੰ। ਤੁਹਾਡੇ ਨਾਲ ਪੱਟੀ ਸਾਹਿਬ, ਇਹ ਅਸੀਂ ਜਾਣਨਾ ਚਾਹੁੰਦੇ ਹਾਂ ਸਾਹਿਬ ਸਿੰਘ ਦਾ ਪਿਛੋਕੜ।
ਠੀਕ ਹੈ।
ਤੁਸੀਂ ਨੇੜੇ ਹੋ, ਅੰਮ੍ਰਿਤਸਰ ਚੋਂ ਵੱਡੇ ਪੱਤਰਕਾਰ ਹੋ, ਸਮਝ ਰੱਖਦੇ ਹੋ, ਗਿਆਨ ਰੱਖਦੇ ਹੋ, ਤੁਹਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਸਾਰੀ ਜਾਣਕਾਰੀ ਸਾਂਝੀ ਕਰੋ ਸਾਡੇ ਨਾਲ।
ਹੂੰ ਹੂੰ। ਨਹੀਂ ਵੇਖੋ, ਪਹਿਲਾਂ ਤਾਂ ਜਿਹੜੀ ਉਹਨਾਂ ਉਹਨਾਂ ਹੈਗਾ ਸੀ ਕੌਮ, ਜੇ ਜੇ ਉਹ ਅਕਾਲੀਆਂ ਦੀ ਸਰਕਾਰ ਤੇ ਅਕਾਲੀਆਂ ਨਾਲ, ਜੇ ਕਾਂਗਰਸ ਸਰਕਾਰ ਕਾਂਗਰਸ ਦੀ, ਜੇ ਆਪ ਨਾ ਆਏ ਤੇ ਆਪ ਦੀ।
ਹੂੰ।
ਮੈਂ ਕੱਲ ਵੀ ਆਪਣੀ ਟਾਕ 'ਚ ਗੱਲ ਕਹੀ ਸੀਗੀ ਵੀ ਇਹਦੇ ਵਾਸਤੇ ਇੱਕ ਨਿਰਪੱਖ ਕਮੇਟੀ ਬਣਾ ਕੇ ਜਾਂਚ ਕਰਾਈ ਜਾਣੀ ਚਾਹੀਦੀ ਆ।
ਹੂੰ। ਹੂੰ।
ਇਹ ਵੀ ਕਰਾਈ ਜਾਵੇ ਤੇ ਬਕਾਇਦਾ ਤੌਰ ਤੇ ਸੰਗਰੂਰ ਦੀ ਵੀ ਕਰਾਈ ਜਾਵੇ, ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ ਉੱਥੇ ਵੀ ਇੱਕੀ ਬੰਦੇ ਮਰੇ ਸੀ, ਯਾਦ ਤੁਹਾਨੂੰ?
ਹੂੰ ਹਾਂ।
ਉਹ ਵੀ ਕਰਾਈ ਜਾਵੇ। ਉਹ ਕਰਾਈ ਤਾਂ ਹੈ ਨਹੀਂ, ਸਿਰਫ ਮੁਆਵਜ਼ਾ ਦੇ ਕੇ ਤੇ ਗੱਲ ਨਿਬੇੜ ਕੇ ਤੁਸੀਂ ਕਹਿੰਦੇ ਬਸ ਠੀਕ ਹੈ ਜੀ।
ਹੂੰ ਹੂੰ
ਭਗਵੰਤ ਮਾਨ ਹੋਰਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਤਰਨਤਾਰਨ ਬੰਦੇ ਮਰੇ ਸੀ, ਇੱਕ ਸੌ ਇੱਕੀ ਬੰਦੇ ਮਰੇ ਸੀ ਟੋਟਲ ਮਿਲਾ ਕੇ ਗੁਰਦਾਸਪੁਰ ਤੇ ਅੰਮ੍ਰਿਤਸਰ ਤੇ ਤਰਨਤਾਰਨ,
ਹੂੰ
ਇਹਨਾਂ ਨੇ ਮੰਗ ਕੀਤੀ ਸੀ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਤੁਰੰਤ ਬਰਖਾਸਤ ਕਰਕੇ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ।
ਹੂੰ
ਤੁਹਾਨੂੰ ਦੱਸਣ ਕੀ ਹੋਣਾ ਚਾਹੀਦਾ,
ਹੂੰ
ਠੀਕ ਹੈ ਨਾ?
ਹੂੰ
ਸੰਗਰੂਰ ਦੇ ਵਿੱਚ ਜਦੋਂ ਗੱਲ ਹੋਈ, ਉਹ ਤੁਹਾਡੀ ਇਹ ਕਹਿੰਦੇ ਵੀ ਸਾਡੀ ਆਮ ਆਦਮੀ ਪਾਰਟੀ ਦੀ ਕੈਪੀਟਲ ਆਓ, ਰਾਜਧਾਨੀ।
ਹੂੰ ਹੂੰ
ਜੇ ਉੱਥੇ ਘਟਨਾ ਵਾਪਰੀ, ਉੱਥੇ ਕੁਝ ਨਹੀਂ ਹੈ, ਤੁਹਾਡੇ ਇੱਥੇ ਕੁਝ ਨਹੀਂ ਹੈਗਾ ਜੀ।
ਹੂੰ ਕੀ ਤੁਹਾਡੇ ਖਿਆਲ ਨਾਲ ਸਹੀ ਰੂਪ 'ਚ ਅਜਿਹੀਆਂ ਮੌਤਾਂ ਤੋਂ ਬਾਅਦ ਉਹਨਾਂ ਦੇ ਵਾਰਸਾਂ ਨੂੰ ਨਿਆਂ ਕਿਵੇਂ ਮਿਲ ਸਕਦਾ?
ਠੀਕ ਹੈ ਨਾ? ਉਹਨਾਂ ਦੇ ਵਾਰਸਾਂ ਨੂੰ ਨਿਆਂ ਦੇ ਵੇਖੋ ਹੁਣ ਕੰਪਨਸੇਸ਼ਨ ਹੀ ਹੈ, ਲੇਕਿਨ ਜਿਹੜੀ ਉਹਨਾਂ ਦੇ ਵਾਰਸਾਂ ਤੇ ਗੱਲ ਮੁੱਕ ਜਿਹਦੀ ਗਾਂਹ ਇਹਨਾਂ ਚੀਜ਼ਾਂ ਨੂੰ ਕਿਵੇਂ ਰੋਕਿਆ ਜਾਵੇ, ਉਹਦੇ ਤੇ ਗੌਰ ਗੌਰ ਫਰਮਾਉਣ ਦੀ ਗੱਲ ਹੈਗੀ ਹੈ।
ਹਾਂ, ਉਹਦੇ ਰੋਕਣ ਲਈ, ਜੋ ਉਹਨਾਂ ਨੂੰ ਅੱਗੇ ਤੋਂ ਰੋਕਣ ਲਈ ਸਰਕਾਰ ਜਿਵੇਂ ਬੁਲਡੋਜ਼ਰਾਂ ਨਾਲ ਘਰ ਢਾਹ ਰਹੀ ਹੈ ਜਾਂ ਹੋਰ ਵੱਡੇ ਵੱਡੇ ਕੰਮ ਕਰ ਰਹੀ ਹੈ, ਇਹ ਇਹ ਨਕਲ ਇਹ ਜਿਹੜੀ ਜ਼ਹਿਰੀਲੀ ਸ਼ਰਾਬ ਹੈ, ਇਹਦੇ ਲਈ ਕੀ ਤੁਹਾਨੂੰ ਲੱਗਦਾ ਕੋਈ ਵਿਸ਼ੇਸ਼ ਕਦਮ ਪੁੱਟਣ ਦੀ?
ਉਹ ਤੇ ਹਾਂਜੀ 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 ਇਹਨਾਂ ਨਾਲੋਂ ਇਹਨਾਂ ਨਾਲੋਂ ਤੇ ਹਿਮਾਂਸ਼ੀ ਚੰਗੀ ਰਹਿ ਗਈ।
ਹੂੰ
ਹਿਮਾਂਸ਼ੀ ਕੈਪ ਨੇਵੀ ਦੇ ਕੈਪਟਨ ਜਿਹੜੀ ਆ ਨਰਵਾਲ ਦੀ ਪਤਨੀ ਜਿਹੜੀ ਸੀ ਹਿਮਾਂਸ਼ੀ ਨਰਵਾਲ, ਉਹਨੇ ਕੀ ਕਿਹਾ ਸੀਗਾ?
ਹੂੰ
ਉਹਨੇ ਇਹ ਗੱਲ ਕਹੀ ਸੀਗੀ ਵੀ ਜਿਹੜਾ ਤੁਸੀਂ ਕਰ ਰਹੇ ਹੋ ਨਾ ਵੀ ਨਿਰਦੋਸ਼ਾਂ ਦੇ ਉੱਤੇ ਅਟੈਕ ਕਰ ਰਹੇ ਹੋ, ਉਹ ਨਾ ਕਰੋ, ਜਿਹੜੇ ਅਸੀਂ ਦੋਸ਼ੀ ਨੇ ਉਹਨਾਂ ਨੂੰ ਫੜੋ ਤੇ ਉਹਨਾਂ ਨੂੰ ਫਾਂਸੀ ਲਾਓ
ਹੂੰ
ਚੁਰਾਹੇ 'ਚ ਖੜੇ ਕਰਕੇ।
ਹੂੰ
ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਵੇ, ਕੋਈ ਨਿਰਦੋਸ਼ ਨਾ ਰਗੜਿਆ ਜਾਵੇ। ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਤੁਸੀਂ ਤਿਆਰ ਨਹੀਂ ਹੈਗੇ ਕਿ ਤੁਹਾਡੇ ਕਮਾਈ ਪੁੱਤ ਕਮਾਊ ਪੁੱਤ ਨੇ।
ਹੂੰ ਬਿਲਕੁਲ।
ਜੋ ਬਿਕਰਮ ਮਜੀਠੀਆ ਨੇ ਕਿਹਾ, ਤੁਹਾਨੂੰ ਪਤਾ ਹੋਏ ਭਾਵੇਂ ਕਹੀ ਜਾਣ, ਦੋ ਹਜ਼ਾਰ ਬਾਰਾਂ ਦੇ ਵਿੱਚ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਤੁਹਾਨੂੰ ਪਤਾ ਉਦੋਂ ਵੀ ਹੋਏ ਸੀ, ਇੱਕ ਜੌਲ ਨੰਗਲ ਪਿੰਡ ਸੀ, ਇੱਕ ਬੇਲੇਵੜ ਪਿੰਡ ਸੀ, ਉਦੋਂ ਵੀ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਸੀਗੀਆਂ।
ਹੂੰ ਹੂੰ ਹੂੰ
ਠੀਕ, ਸਾਰੇ ਇਸ ਹਮਾਮ 'ਚ ਨੰਗੇ ਨੇ, ਇਹੋ ਜਿਹੀਆਂ ਜਿਹੜੀਆਂ ਕਾਲੀਆਂ ਭੇਡੀਆਂ ਉਹਨਾਂ ਨੂੰ ਪਾਲਦੇ ਨੇ, ਉਹਨਾਂ ਕੋਲ ਮੋਟੀਆਂ ਰਕਮਾਂ ਲੈਂਦੇ ਨੇ, ਹਿੱਸੇਦਾਰੀ ਇਹਨਾਂ ਦੀ ਹੈਗੀ ਆ, ਭਾਵੇਂ ਕਾਂਗਰਸੀ ਹੋਣ ਤੇ ਭਾਵੇਂ ਅਕਾਲੀ ਹੋਣ, ਸਾਰੇ ਹੈਗੇ ਆ।
ਹੂੰ
ਅਸੀਂ ਚਾਹੁੰਦੇ ਵੀ ਇਹੋ ਜਿਹਾ ਪ੍ਰਸ਼ਾਸਨ, ਜਿਵੇਂ ਪੁਲਿਸ ਹੈ, ਪੁਲਿਸ ਦੀ ਸਰਪ੍ਰਸਤੀ ਦੇ ਬਗੈਰ ਤੇ ਸ਼ਰਾਬ ਨਜਾਇਜ਼ ਨਜਾਇਜ਼ ਵਿਕ ਨਹੀਂ ਸਕਦੀ, ਜੋ ਮਰਜ਼ੀ ਹੋ ਜਾਏ।
ਹੂੰ ਹੂੰ
ਕੋਈ ਵੀ ਨਸ਼ਾ ਪੁਲਿਸ ਦੀ ਸਰਪ੍ਰਸਤੀ ਬਗੈਰ ਨਹੀਂ ਵਿਕ ਸਕਦਾ, ਜੋ ਮਰਜ਼ੀ ਕਰ ਲਓ ਤੁਸੀਂ। ਇਸ ਕਰਕੇ ਉਹਦੀ ਜਿਹੜੀ ਜਾਂਚ ਕੋਈ ਹਾਈ ਲੈਵਲ ਦੀ ਕਮੇਟੀ ਬਣਾ ਕੇ ਕੀਤੀ ਜਾਣੀ ਚਾਹੀਦੀ ਹੈ।
ਇਹ ਮਜੀਠਾ ਜੀਓ, ਮਜੀਠਾ ਡਿਪਟੀ ਡੀਐਸਪੀ ਕੌਣ ਨੇ?
ਤੇ ਜਿਹੜੇ ਦੋਸ਼ੀ
ਮਜੀਠਾ ਡੀਐਸਪੀ ਕੌਣ ਨੇ?
ਡੀਐਸਪੀ ਮੋਲਕ ਸਿੰਘ ਜੀ, ਐਸਐਚਓ ਅਵਤਾਰ ਸਿੰਘ ਸੀ, ਉਹ ਸਸਪੈਂਡ ਕੀਤੇ ਆ। ਅਸੀਂ ਕਹਿੰਦੇ ਵੀ ਜਾਂਚ ਕਰੋ ਇਹਨਾਂ ਪਿੱਛੇ ਹੋਰ ਕੌਣ ਸੀਗੇ, ਸਿਆਸੀ ਕਿਹੜੇ ਬੰਦੇ ਚ ਹੈਗੇ ਸੀਗੇ।
ਹਾਂ ਹਾਂ, ਮਤਲਬ ਉਹਨਾਂ ਨੂੰ ਉਹਨਾਂ ਨੂੰ ਤਾਂ ਮੁਲਜ਼ਮ ਬਣਾ ਲਿਆ ਗਿਆ।
ਨਹੀਂ, ਮੁਲਜ਼ਮ ਨਹੀਂ ਬਣਾਇਆ, ਸਸਪੈਂਡ ਕੀਤੇ ਨੇ।
ਸਸਪੈਂਸ਼ਨ ਮਤਲਬ ਸਸਪੈਂਸ਼ਨ ਕਰਕੇ ਛੱਡ ਦਿੱਤਾ ਗਿਆ। ਇਸ ਤੋਂ ਅਗਲੀ ਪੜਤਾਲ ਕੋਈ ਸ਼ੁਰੂ ਕੀਤੀ ਗਈ ਹੈ ਉਹਨਾਂ ਦੀ?
ਹਾਂਜੀ, ਕੁਛ ਨਹੀਂ ਪੜਤਾਲ ਸ਼ੁਰੂ ਕੀਤੀ ਅਜੇ ਤੱਕ। ਕਮੇਟੀ ਬਣੂ ਤੇ ਫਿਰ ਪੜਤਾਲ ਹੋਊਗੀ ਨਾ। ਫਿਰ ਵੇਖੋ, ਜਿਹੜਾ ਬੰਦਾ ਇੱਥੇ ਐਸਐਸਪੀ ਹੁੰਦਾ ਸੀ ਜਦੋਂ ਮਜੀਠਾ ਕਾਂਡ ਹੋਇਆ, ਸੌਰੀ ਮਜੀਠਾ ਨਹੀਂ ਅਜਨਾਲਾ ਕਾਂਡ ਹੋਇਆ, ਉਹ ਵੀ ਤਾਂ ਉਹਨਾਂ ਨੇ ਨਲਾਇਕੀ ਸੀ ਨਾ ਪੁਲਿਸ ਦੀ।
ਹੂੰ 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 ਹੂੰ
ਜੇ ਪੁਲਿਸ ਪਹਿਲਾਂ ਮੁਸਤੈਦ ਹੁੰਦੀ ਤੇ ਉਹ ਘਟਨਾ ਕਿਉਂ ਵਾਪਰਦੀ?
ਹੂੰ
ਉਹਨੂੰ ਤੁਸੀਂ ਡੀਆਈਜੀ ਬਣਾ ਕੇ ਫਿਰ ਬਾਰਡਰ ਚ ਲਾਤਾ।
ਹੂੰ ਹੂੰ।
ਇਹ ਤੇ ਹਾਲ ਸਾਡੇ ਦੱਸੋ ਕੀ ਕਰੇ ਬੰਦਾ ਉੱਥੇ।
ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਭੁਪਿੰਦਰ ਸਿੰਘ ਬਿੱਟੂ ਖਵਾਸਪੁਰ, ਜਿਹੜੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਨਾਲ ਸੰਬੰਧਿਤ ਨੇ। ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹ ਪਹਿਲਾਂ ਇਹਨਾਂ ਦੇ ਹਲਕੇ ਦੇ ਵਿੱਚ ਨਸ਼ੀਲੀ ਸ਼ਰਾਬ ਤੇ ਜ਼ਹਿਰੀਲੀ ਸ਼ਰਾਬ ਨਾਲ ਸੈਂਕੜੇ ਮੌਤਾਂ ਹੋਈਆਂ ਸੀ ਤੇ ਅੱਜ ਉਹੀ ਘਟਨਾ ਮੁੜ ਮਜੀਠੇ ਵਿੱਚ ਜਾ ਵਾਪਰੀ ਹੈ। ਇਹਨਾਂ ਤੋਂ ਅਜਿਹੀ ਘਟਨਾ ਬਾਰੇ ਥੋੜ੍ਹੀ ਜਾਣਕਾਰੀ ਲੈਂਦੇ ਹਾਂ ਤੇ ਸਾਡੇ ਨਾਲ ਜੁੜ ਰਹੇ ਨੇ ਭੁਪਿੰਦਰ ਸਿੰਘ ਬਿੱਟੂ ਖਵਾਸਪੁਰ। ਮਜੀਠੇ ਦੇ ਵਿੱਚ ਨਕਲੀ ਸ਼ਰਾਬ ਨਾਲ ਇੱਕੀ ਮੌਤਾਂ ਹੋ ਗਈਆਂ,
ਹਾਂ
ਇੱਕ ਸੌ ਦੋ ਮੌਤਾਂ ਤੁਹਾਡੇ ਹਲਕੇ 'ਚ ਵੀ ਹੋਈਆਂ ਸੀ।
ਹਾਂ।
ਤੇ ਤੁਸੀਂ ਦੱਸੋ ਵੀ ਇਹ ਇਹ ਕੀ ਭਾਣਾ ਹੈ, ਇਹ ਕੀ ਵਰਤਾਰਾ ਹੈ, ਇਹ ਸ਼ਰਾਬ ਕਿਹਨਾਂ ਦੀ ਹੁੰਦੀ ਹੈ, ਕਿੱਥੋਂ ਆਉਂਦੀ ਹੈ, ਕਿਵੇਂ ਮਰ ਜਾਂਦੇ ਲੋਕ?
ਉਹ ਉਹ ਕਮੇਟੀ।
ਦਸ ਮੁਲਜ਼ਮ, ਕੁਝ ਕੁਝ ਮੁਲਜ਼ਮਾਂ ਤੇ ਤੁਹਾਡੇ ਹਲਕੇ 'ਚ ਵੀ ਪਹਿਲਾਂ ਪਰਚਾ ਦਰਜ ਹੋ ਗਿਆ ਸੀ। ਕੀ ਉਹ ਸਹੀ ਮੁਲਜ਼ਮ ਸੀਗੇ?
ਹੂੰ
ਜੇ ਉਦੋਂ ਸਹੀ ਨੱਥ ਮਾਰੀ ਹੁੰਦੀ ਤਾਂ ਕੀ ਅੱਜ ਇਹ ਪ੍ਰਕਿਰਿਆ ਵਾਪਰਦੀ?
ਉਹ ਨਹੀਂ,
ਆਪਣੀ ਰਾਏ ਦਿਓ, ਤੁਸੀਂ ਲਾਈਵ ਹੋ ਟੀਵੀ ਚੈਨਲ ਤੇ, ਨਾਲ ਨਾਲ ਤੁਸੀਂ ਚੱਲ ਰਹੇ ਹੋ।
ਦੇਖੋ ਇਹ ਨਾ ਜਿਹੜਾ ਧੰਦਾ ਵਾ ਨਾ, ਇਹਦੇ ਜਿਹੜੇ ਗੈਰ ਕਾਨੂੰਨੀ ਧੰਦਾ ਲੋਕ ਕਰਦੇ ਆ, ਇਹਦੇ ਵਿੱਚ ਆਪਾਂ ਕੁਛ ਨਿਸ਼ਾਨਦੇਹੀ ਕੀ ਕਰ ਸਕਦੇ ਹਾਂ, ਕਿਹਨੇ ਕਿਹਨੇ ਕੀਤਾ, ਕੀ ਕਹਾਣੀ ਸਾਹਿਬ।
ਹੂੰ
ਦੋ ਨੰਬਰ ਦਾ ਹੈ ਤੇ ਦੋ ਨੰਬਰ ਦਾ ਹੀ ਕੰਮ ਆ ਨਾ ਜੀ। ਇੱਥੋਂ ਨਾਲ ਪਤਾ ਨੀ ਕੀ ਆ, ਉਹ ਉਹ ਪਾ ਕੇ ਤੇ ਉਹ ਸ਼ਰਾਬ ਉਹ ਥੈਲੀਆਂ 'ਚ ਤਿਆਰ ਕਰਦੇ ਆ ਸ਼ਰਾਬ।
ਹੂੰ ਹੂੰ
ਜਿਹੜੇ ਮੁੰਡੇ ਠੇਕਿਆਂ ਠੁਕਿਆਂ ਨਾਲ ਇਨਵੋਲਵ ਹੁੰਦੇ ਹੈ ਤੇ ਹੈ ਹੀ ਉਹਨਾਂ ਦੀ ਗੱਲਬਾਤ।
ਹੂੰ
ਉਹ ਆਮ ਬੰਦਾ ਤੇ ਕਰ ਹੀ ਨਹੀਂ ਸਕਦਾ, ਇਹ ਆਮ ਬੰਦੇ ਨੂੰ ਤੇ ਮਿਲਦਾ ਹੀ ਨਹੀਂ।
ਹੂੰ
ਆਮ ਬੰਦਾ ਥੋੜ੍ਹਾ ਲੈ ਸਕਦਾ, ਕਿਸੇ ਕੋਲ ਪਤਾ ਕਰਕੇ ਵੇਖੋ ਕਿਸੇ ਨੂੰ ਕੋਈ ਦਿੰਦੇ ਆ।
ਹੂੰ
ਕਹਾਣੀ ਤੇ ਬਹੁਤ ਵੱਡੀ, ਜੇ ਉਦੋਂ ਇਹ ਨੱਥ ਪਾਈ ਹੁੰਦੀ ਤਾਂ ਅੱਜ ਨਾ ਭਾਣਾ ਵਾਪਰਦਾ।
ਹੂੰ ਇਸ ਨੂੰ ਰੋਕਣ ਲਈ ਤਾਂ
ਦੇਖੋ ਉਦੋਂ ਵੀ ਉਦੋਂ ਵੀ ਜਿਹੜੇ ਬੰਦੇ ਆ, ਉਦੋਂ ਗਲਤ ਬੰਦਿਆਂ ਦੇ ਪਰਚਾ ਦਰਜ ਹੋਇਆ।
ਹੂੰ
ਹੁਣ ਵੀ ਨਿਸ਼ਾਨਦੇਹੀ ਕਰਕੇ ਜਿਹੜੇ ਸਹੀ ਬੰਦੇ ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ। ਜਿਹਨਾਂ ਜਿਹਨਾਂ ਗੁਨਾਹ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸਖਤ ਤੋਂ ਸਖਤ ਜੀ। ਵੇਖੋ ਜਾਨਾਂ ਚਲੇ ਗਈਆਂ, ਬਹੁਤ ਮਾੜੀ ਗੱਲ।
ਹੂੰ ਹੂੰ ਇੱਕ ਗੱਲ ਹੋਰ ਹੈ ਵੀ ਸਹੀ ਤੁਹਾਡੇ ਖਿਆਲ ਨਾਲ ਕਿਹੜੇ ਲੋਕ ਨੇ ਜਿਹੜੇ ਅਜਿਹਾ ਧੰਦਾ ਕਰਦੇ?
ਹੂੰ ਹਾਂਜੀ, ਜਿਨ੍ਹਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਗੁਨਾਹ ਕੀਤਾ, ਵੇਖੋ ਇਹ ਗੱਲ ਦੀ ਜੱਗ ਯਾਰ ਕੋਈ ਲੁਕੀ ਛੁਪੀ ਥੋੜ੍ਹਾ ਰਹਿੰਦੀ।
ਹੂੰ
ਸਰਕਾਰਾਂ ਦੇ ਕੋਲ ਸਾਰੇ ਡਾਟੇ ਹੁੰਦੇ ਆ, ਕੋਈ ਗੱਲ ਏਡੀ ਨਹੀਂ ਹੈਗੀ, ਸਾਰੀ ਗੱਲ ਚਾਨਣ ਹੋ ਜਾਂਦਾ ਜੀ।
ਹੂੰ ਹੂੰ
ਪਤਾ ਲੱਗ ਹੀ ਜਾਂਦਾ। ਕਈ ਬੰਦੇ ਹੁਣ ਜਿਹੜੇ ਉੱਥੇ ਉਹ ਡਰਦੇ ਦੱਸਦੇ ਹੀ ਨਹੀਂ ਵੀ ਅਸੀਂ ਵੀ ਪੀਤੀ ਹੈ।
ਹੂੰ
ਜੇ ਉਹ ਪਹਿਲੋਂ ਦੱਸਦੇ ਸ਼ਾਇਦ ਉਹਨਾਂ ਦਾ ਬਚਾਅ ਹੋ ਜਾਂਦਾ। ਸਰਕਾਰ ਬੜੇ ਤੌਰ ਤੇ ਤਕੜੇ ਹੋ ਕੇ ਲੱਗੀ ਦੀ ਹੈ, ਲੋਕਾਂ ਨੂੰ ਪੁੱਛਦੀ ਹੈ, ਲੋਕਾਂ ਦੀ ਜਾਨ ਬਚਾ ਜੇ, ਐਕਸ਼ਨ ਲਿਆ ਇੱਕਦਮ ਸਰਕਾਰ ਨੇ।
ਹੂੰ ਹੂੰ ਨਹੀਂ, ਫਿਰ ਵੀ ਜਿਵੇਂ ਤੁਸੀਂ ਗੱਲ ਕਰਦੇ ਆ, ਆਪਾਂ ਪਹਿਲਾਂ ਵੀ ਗੱਲ ਹੁੰਦੀ ਰਹਿੰਦੀ ਹੈ ਬਈ ਜਿਹੜਾ ਸਹੀ ਲੋਕਾਂ ਤੇ ਪਰਚਾ ਨਹੀਂ ਦਰਜ ਹੋਇਆ, ਮਤਲਬ
ਉਹ ਤੇ ਉਦੋਂ ਨਹੀਂ ਹੋਇਆ, ਹੁਣ ਤੇ ਸਹੀ ਤੇ ਹੋਊਗਾ। ਉਹ ਤੇ ਉਦੋਂ ਨਹੀਂ ਹੋਇਆ ਪਿਛਲੇ ਸਮੇਂ 'ਚ। ਹੁਣ ਤੇ ਜਿਹੜੇ ਲੋਕਾਂ ਨੇ ਸਹੀ ਕੀਤਾ ਉਹ ਸਹੀ ਲੋਕਾਂ ਤੇ ਪਰਚਾ ਦਰਜ ਹੋਊਗਾ, ਭਾਵੇਂ ਉਹ ਕੋਈ ਵੀ ਹੋਵੇ।
ਹਾਂ, ਹੂੰ ਹੂੰ
ਉਦੋਂ ਜਿਹੜੇ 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 ਦੋਸ਼ੀ ਹੈਗੇ ਸੀ ਦੋਸ਼ੀ ਉਹ ਬਚਾ ਲਏ ਗਏ, ਤੇ ਜਿਹੜੇ ਵਿਚਾਰੇ ਪਿੰਡਾਂ ਵਾਲੇ ਲੋਕ ਆਮ ਮਾਤੜ ਦੀ ਬੋਤਲ ਬੋਤਲ ਕੱਢ ਕੇ ਵੇਚਣ ਵਾਲੇ ਉਹਨਾਂ ਤੋਂ ਪਰਚਾ ਦੇ ਦਿੱਤਾ।
ਹੂੰ ਹੂੰ ਹੂੰ
ਜਿਹੜੇ ਵੱਡੇ ਮਗਰਮੱਛ ਸੀ ਉਦੋਂ ਬਚਾਤੇ।
ਹੂੰ
ਹੁਣ ਹੁਣ ਵੇਖੋ ਮਾਨ ਸਰਕਾਰ ਦੇ ਵਿੱਚ ਕੋਈ ਜਿਹੜੇ ਬੰਦੇ ਦੋਸ਼ੀ ਆ ਉਹ ਭਾਵੇਂ ਕੋਈ ਵੀ ਕੋਈ ਸਿਉਂ ਵੀ ਕਿਉਂ ਨਾ ਹੋਵੇ, ਉਹ ਬਖਸ਼ਿਆ ਨਹੀਂ ਜਾਊਗਾ, ਉਹਨਾਂ ਦੇ ਪਰਚੇ ਦਰਜ ਹੋਣਗੇ
ਹੂੰ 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 ਮਾਨ ਸਾਹਿਬ ਤੋਂ ਮਾਨ ਸਾਹਿਬ ਤੋਂ ਇੰਨੇ ਨਿਆਂ ਦੀ ਤੁਹਾਨੂੰ ਆਸ ਹੈ?
ਤੇ ਹੋਣੇ ਚਾਹੀਦੇ ਵੀ ਹੈ। ਆਸ ਆ, ਆਸ ਆ, ਆਸ।
ਹੂੰ ਪਹਿਲਿਆਂ ਤੋਂ ਨਹੀਂ ਸੀ।
ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋਇਆ,
ਹੂੰ
ਕੋਈ ਲੁਕੀ ਛਿਪੀ ਗੱਲ ਥੋੜਾ।
ਹੂੰ ਹੂੰ
ਵੇਖੋ ਜਿਹੜੇ ਮੁੱਦੇ ਤੇ ਫੈਸਲਾ ਲੈਂਦੇ ਮਾਨ ਸਾਹਿਬ, ਤਗੜੇ ਹੋ ਕੇ ਸਟੈਂਡ ਲੈਂਦੇ, ਪਿੱਛੇ ਥੋੜਾ ਹਟਦੇ ਆ।
ਹੂੰ ਚਲੋ ਠੀਕ ਹੈ ਜੀ, ਧੰਨਵਾਦ।
ਓਕੇ।
ਇਹ ਸਨ ਭੁਪਿੰਦਰ ਸਿੰਘ ਬਿੱਟੂ ਖਵਾਸਪੁਰ, ਜੋ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਸੀਨੀਅਰ ਕਾਰਕੁਨ ਨੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ। ਹੁਣ ਸਾਡੇ ਨਾਲ ਜੁੜ ਰਹੇ ਨੇ ਸ਼੍ਰੀ ਵਿਜੇ ਵਿਨਾਇਕ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਇੱਕ ਸਬ ਡਿਵੀਜ਼ਨ ਚ ਪ੍ਰਧਾਨ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਵਿਸ਼ੇ ਤੇ। ਬਾਊ ਵਿਜੇ ਜੀ, ਜਿਹੜੀਆਂ ਮਜੀਠੇ ਵਿੱਚ ਇੱਕੀ ਮੌਤਾਂ ਨਸ਼ੀਲੀ ਸ਼ਰਾਬ ਨਾਲ ਹੋਈਆਂ ਨੇ, ਇਸ ਬਾਰੇ ਤੁਸੀਂ ਕੀ ਕਹੋਗੇ? ਕੀ ਹੋਣਾ ਚਾਹੀਦਾ? ਜੋ ਸਰਕਾਰ ਵੱਲੋਂ ਕੀਤਾ ਗਿਆ, ਜੋ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਹੈ, ਤੁਸੀਂ ਇਸ ਤੋਂ ਸੰਤੁਸ਼ਟ ਹੋ, ਸਹਿਮਤ ਹੋ, ਜਾਂ ਤੁਹਾਡੀ ਕੋਈ ਰਾਏ ਇਹਦੇ ਨਾਲੋਂ ਵੱਖਰੀ ਹੈ? ਸਾਡੇ ਨਾਲ ਆਪਣੀ ਗੱਲ ਸਾਂਝੀ ਕਰੋ।
ਮਾੜਾ ਕੰਮ ਹੋਇਆ ਤੇ ਸਰਕਾਰ ਨੂੰ ਇਹ ਜਿਹੜੀ ਦੋ ਨੰਬਰ ਦੀ ਸ਼ਰਾਬ ਹੈ, ਜ਼ਹਿਰੀਲੀ ਇਹੋ ਜਿਹੀ ਜਿਹੜੀ ਜ਼ਿੰਦਗੀਆਂ ਨਾਲ ਮਤਲਬ ਕਿ ਧੋਖਾ ਕੀਤਾ, ਬਹੁਤ ਮਾੜੀ ਗੱਲ ਹੋਈ ਹੈ।
ਹੂੰ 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 ਹੂੰ
ਤੇ ਪੈਸੇ ਦਿੱਤਿਆਂ ਬੰਦਾ ਨਹੀਂ ਵਾਪਸ ਆਉਂਦਾ, ਇਸ ਕਰਕੇ ਸਖਤੀ ਨਾਲ ਜਿਹੜੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਇਹੋ ਜਿਹਾ ਕੰਮ ਕਰਦੇ ਆ।
ਹੂੰ
ਸਰਕਾਰ ਨੂੰ ਇਹਨੂੰ ਸਖਤ ਤੋਂ ਸਖਤ ਕਦਮ ਜਿਹੜੇ ਉਠਾਉਣੇ ਚਾਹੀਦੇ।
ਕਿਹੋ ਜੀ ਸਖਤ ਕਾਰਵਾਈ ਤੁਹਾਡੀ ਜਾਂਚੇ ਕੀ ਹੈ? ਇੱਕੀ ਬੰਦਿਆਂ ਦੀ ਮੌਤ ਹੋ ਗਈ, ਨਜਾਇਜ਼ ਇੱਕੀ ਬੰਦੇ ਜ਼ਹਿਰੀਲੀ ਸ਼ਰਾਬ ਨਾਲ ਮਾਰ ਦਿੱਤੇ ਗਏ। ਸਖਤ ਕਾਰਵਾਈ ਤੁਹਾਡੇ ਖਿਆਲ ਨਾਲ, ਤੁਹਾਡੇ ਨਜ਼ਰੀਏ ਨਾਲ ਕੀ ਹੋਣੀ ਚਾਹੀਦੀ?
ਸਖਤ ਤੋਂ ਜਿਹੜੀ ਵੀ ਦੇਖੋ, ਜਿਹੜੀ ਵੀ ਕੋਈ ਘਟਨਾ ਹੁੰਦੀ ਹੈ ਇਸ ਤਰ੍ਹਾਂ ਦੀ, ਉਹਦੇ 'ਚ ਜਿਹੜੀ ਕਾਰਵਾਈ ਹੈ ਉਹ ਤਾਂ ਕਾਨੂੰਨ ਮੁਤਾਬਕ ਹੀ ਹੋਣੀ ਹੈ ਨਾ।
ਹੂੰ।
ਜੋ ਕਾਨੂੰਨ ਵੱਧ ਤੋਂ ਵੱਧ ਸਜ਼ਾ ਦੇ ਸਕਦਾ ਉਹਨਾਂ ਲੋਕਾਂ ਨੂੰ, ਉਹ ਜਲਦੀ ਤੋਂ ਜਲਦੀ ਜਿਹੜੀ ਉਹ ਦਿੱਤੀ ਜਾਣੀ ਚਾਹੀਦੀ।
ਹੂੰ। ਹੂੰ। ਹੂੰ ਹੂੰ ਹੂੰ। ਚਲੋ, ਹੋਰ ਕੋਈ ਇਸ ਤੋਂ ਬਿਨਾਂ ਤੁਸੀਂ ਵੱਡੀ ਗੱਲ ਕੋਈ ਇਹਦੇ ਬਾਰੇ ਚ, ਇਸ ਘਟਨਾ ਬਾਰੇ ਚ ਕਹਿਣੀ ਚਾਹੁੰਦੇ ਹੋਵੋ?
ਸ਼ਰਾਬ ਬੜੀ ਮਾੜੀ ਚੀਜ਼ ਹੈ, ਇਹ ਤਾਂ ਵੈਸੇ ਇਹਦੀ ਵਰਤੋਂ ਮਾੜੀ ਆ, ਕਰਨੀ ਨਹੀਂ ਚਾਹੀਦੀ।
ਹੂੰ।
ਨਸ਼ਾ ਕੋਈ ਵੀ ਜਿਹੜਾ ਉਹ ਮਾੜਾ।
ਹੂੰ।
ਪਹਿਲਾਂ ਸਾਡੇ ਪੰਜਾਬ ਦੇ ਵਿੱਚ ਮਤਲਬ ਕਿ ਚਿੱਟੇ ਨੇ ਬਹੁਤ ਨੁਕਸਾਨ ਕੀਤਾ।
ਹੂੰ।
ਪਿੱਛੇ ਜੇ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਤਰਨ ਤਾਰਨ 'ਚ ਵੀ ਘਟਨਾ ਹੋਈ ਸੀਗੀ, ਉਹਦੇ 'ਚ ਕਾਫੀ ਲੋਕਾਂ ਦੀਆਂ ਜਾਨਾਂ ਗਈਆਂ ਸੀ।
ਹੂੰ। ਹੂੰ।
ਪਰ ਸਰਕਾਰਾਂ ਨੇ ਇਹਦੇ ਤੋਂ ਅੱਜ ਤੱਕ ਕੋਈ ਸਿੱਖਿਆ ਨਹੀਂ ਗਾ, ਕਿਉਂਕਿ ਇਹਦੇ ਬਾਰੇ ਕੋਈ ਸਖਤ ਕਾਨੂੰਨ ਬਣਾਉਣ ਜਿਹਦੇ ਨਾਲ ਅੱਗੇ ਤੋਂ ਕੋਈ ਬੰਦਾ ਇਹੋ ਜਿਹੀ ਗੱਲ ਕਰੇ ਤੇ ਉਹਨੂੰ ਡਰ ਹੋਵੇ ਕਿ ਮੈਨੂੰ ਬਹੁਤ ਮੇਰਾ ਨੁਕਸਾਨ ਹੋਏਗਾ, ਮੈਨੂੰ ਬੜੀ ਸਖਤ ਸਜ਼ਾ ਮਿਲੇਗੀ।
ਹੂੰ। ਹੂੰ। ਹੂੰ।
ਇਹੋ ਜਿਹੇ ਸਖਤ ਕਾਨੂੰਨ।
ਹੁਣ ਸਾਡੇ ਨਾਲ ਜੁੜ ਰਹੇ ਨੇ ਭਾਜਪਾ ਦੇ ਆਗੂ ਗੁਰਮੁਖ ਸਿੰਘ ਘੁੱਲਾ ਬਲੇਰ।
ਸਾਡੇ ਨਾਲ ਹੁਣ ਟੈਲੀਫੋਨ ਕਾਲ ਤੇ ਜੁੜ ਚੁੱਕੇ ਨੇ ਸਰਦਾਰ ਗੁਰਮੁਖ ਸਿੰਘ ਕੁੱਲਾ ਬਲੇਰ। ਅਸੀਂ
ਮੈਂ ਅੰਦਰ ਹੀ ਆ ਜਾਂਦਾ, ਮੈਂ ਪੱਤਰਕਾਰਾਂ ਨਾਲ ਗੱਲ ਕਰਦਾ।
ਹੂੰ।
ਹਾਂਜੀ ਹਾਂਜੀ।
ਮਜੀਠੇ ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਨਾਲ ਘਟਨਾ ਵਾਪਰੀ ਹੈ, ਇੱਕੀ ਲੋਕਾਂ ਦੀ ਮੌਤ ਹੋ ਗਈ ਹੈ, ਉਹਨਾਂ ਦੇ ਬੱਚਿਆਂ ਦੇ ਸਿਰ ਤੋਂ ਸਾਇਆ ਉੱਠ ਗਿਆ, ਉਸ ਬਾਰੇ ਤੁਹਾਡੀ ਕੀ ਰਾਏ ਆ? ਸਰਕਾਰ ਨੇ ਜਿਹੜਾ ਮੁਆਵਜ਼ਾ ਦਿੱਤਾ ਉਹ ਸੰਤੁਸ਼ਟ ਸੰਤੁਸ਼ਟੀਜਨਕ ਹੈਗਾ ਜਾਂ ਕੁਝ ਹੋਰ ਹੋਣਾ ਚਾਹੀਦਾ? ਇਹ ਤਰਨਤਾਰਨ ਜ਼ਿਲ੍ਹੇ 'ਚ ਪਹਿਲਾਂ ਖਡੂਰ ਸਾਹਿਬ ਹਲਕੇ 'ਚ ਵੀ ਇੱਕ ਸੌ ਤੋਂ ਵੱਧ ਮੌਤਾਂ ਹੋਈਆਂ ਸੀ, ਹੁਣ ਥੋੜੇ ਸਾਲਾਂ ਬਾਅਦ ਹੀ ਮਜੀਠੇ 'ਚ ਵੀ ਇਹ ਘਟਨਾ ਵਾਪਰ ਗਈ ਹੈ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ?
ਮਾਨ ਸਾਹਿਬ, ਇਹ ਜਿਹੜੀ ਘਟਨਾ ਵਾਪਰੀ ਹੈ, ਪਹਿਲਾਂ ਤਾਂ ਮੈਂ ਕਹਾਂਗਾ ਬਹੁਤ ਮੰਦਭਾਗੀ ਅਤੇ ਬਹੁਤ ਹੀ ਨਿੰਦਣਯੋਗ,
ਹੂੰ।
ਜਿਹਦੇ ਬਾਰੇ ਤੁਸੀਂ ਕੁਝ ਵੀ ਬਿਆਨ ਨਹੀਂ ਕਰ ਸਕਦੇ।
ਹੂੰ।
ਦੂਸਰੀ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਦਸ ਲੱਖ ਉਹਨਾਂ ਪਰਿਵਾਰਾਂ ਵਾਸਤੇ ਕਾਫੀ ਹੈ।
ਹੂੰ।
ਮੈਂ ਕਹਾਂਗਾ ਤੁਸੀਂ ਇੱਕ ਗੱਲ ਦੱਸੋ, ਕਿਸੇ ਪਰਿਵਾਰ ਦਾ ਜੀ ਚਲੇ ਜਾਣਾ,
ਹੂੰ।
ਉਹ ਕੰਮ ਕਰਨ ਵਾਲਾ ਮੈਂਬਰ ਚਲੇ ਜਾਣਾ, ਕੀ ਉਹ ਦਸ ਲੱਖ ਨਾਲ ਉਹਦੀ ਪੂਰਤੀ ਹੁੰਦੀ ਹੈ?
ਹੂੰ। ਹੂੰ।
ਇਹ ਸਰਕਾਰ ਇੱਕ ਨਿਕੰਮੀ ਸਾਬਤ ਹੋਈ ਹੈ।
ਹੂੰ।
ਜਦ ਕਿ ਇਸ ਸਰਕਾਰ ਨੂੰ
ਹੂੰ।
ਘੱਟੋ ਘੱਟ ਕਰੋੜ ਰੁਪਈਆ ਦੇਣਾ ਚਾਹੀਦਾ ਜਿਹਦਾ ਕੋ ਅਗਲੇ ਦੀ ਥੋੜੀ ਬਾਹਲੀ ਕੋ ਹੌਸਲਾ ਅਫਜ਼ਾਈ ਜਾਂ ਥੋੜੀ ਬਾਹਲੀ ਸੈਟੀਸਫਾਈ ਹੋ ਸਕੇ।
ਹੂੰ ਯੈਸ ਹੂੰ
ਦੂਸਰੀ ਗੱਲ ਰਹੀ ਇਹ ਸ਼ਰਾਬ ਦੀ, ਇਹ ਸ਼ਰਾਬ ਜੋ ਮੇਰੇ ਨਾਲ ਫੋਨ ਤੇ ਸੰਪਰਕ ਕਰਕੇ ਮੈਨੂੰ ਪਤਾ ਲੱਗਾ,
ਹੂੰ
ਉਹ ਪਹਿਲਾਂ ਤੋਂ ਹੀ ਇਹ ਅਲਕੋਹਲ ਦੀ ਸ਼ਰਾਬ ਬਣਾ ਕੇ ਵੇਚਣ ਦਾ ਕੰਮ ਕਰਦੇ ਸੀ,
ਅਕਾਲੀ ਦਲ
ਹੂੰ
ਜਿਹੜੀ ਸਰਕਾਰ ਦੀ ਬੜੀ ਤਗੜੀ ਨਲਾਇਕੀ ਰਹੀ ਹੈ, ਕਿਉਂਕਿ ਇਸ ਵੇਲੇ ਬੰਦਿਆਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਔਰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਜਿਹੜੇ ਲੋਕਾਂ ਦੀ ਮੌਤ ਦਾ ਕਾਰਨ ਬਣ ਰਹੇ ਆ।
ਹੂੰ ਹੂੰ
ਕਿਉਂਕਿ ਤੁਸੀਂ ਮੇਰੇ ਨਾਲ ਖਡੂਰ ਸਾਹਿਬ ਦੀ ਵੀ ਗੱਲ ਕੀਤੀ,
ਹੂੰ
ਉਹ ਕਾਂਗਰਸ ਵੇਲੇ ਤੁਸੀਂ ਉਹ ਐਫ ਆਈ ਆਰ ਕਢਾ ਸਕਦੇ ਜੀ, ਉਹ ਜਿਹੜੇ ਬੰਦਿਆਂ ਨੇ ਕਾਰਨਾਮਾ ਕੀਤਾ, ਬਸ ਉਹ ਮੌਜੂਦਾ ਸਰਕਾਰ ਨੇ, ਮੌਜੂਦਾ ਐਮ ਐਲ ਏਆਂ ਦੇ ਖਾਸ ਉਹ ਇਨਕੁਆਰੀਆਂ ਕਰਾ ਕੇ ਉਹਨਾਂ ਜਿਹੜੀ ਐਫ ਆਈ ਆਰ ਸੀ ਖੁਰਦ ਬੁਰਦ ਕਰ ਦਿੱਤੀ।
ਉਹਦੇ ਖਾਸ ਆਦਮੀ ਸੀ।
ਹੂੰ
ਪਰ ਇੱਥੇ ਕੀ ਹੈ, ਇੱਥੇ ਤੁਸੀਂ ਦੇਖਦੇ ਦੇਖ ਰਹੇ ਹੋ ਕਿ ਸਾਨੂੰ ਐਸੇ ਵਿਅਕਤੀ ਸਿਆਸੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ, ਸਾਨੂੰ ਉਹਨਾਂ ਲੋਕਾਂ ਦੇ ਹਮਦਰਦੀ ਬਣਨਾ ਚਾਹੀਦਾ ਤੇ ਜਿਨ੍ਹਾਂ ਨੇ ਇਹ ਸ਼ਰਾਬ ਪਿਆਈ ਆ
ਹੂੰ ਹੂੰ
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਕਿਉਂਕਿ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਆ, ਇਹ 'ਚ ਠੇਕੇਦਾਰਾਂ ਦਾ ਤਾਂ ਕੋਈ ਰੋਲ ਹੀ ਨਹੀਂ।
ਹੂੰ ਹੂੰ
ਠੇਕੇਦਾਰਾਂ ਦੀ ਗੱਲ ਤਾਂ ਆਉਂਦੀ ਆ ਵੀਰ ਜੀ ਕਿ ਉਹਨਾਂ ਠੇਕੇ ਤੋਂ ਸ਼ਰਾਬ ਵੇਚੀ ਆ।
ਹੂੰ
ਇਹ ਤੇ ਸ਼ਰਾਬ ਇੱਕ ਪਿੰਡ 'ਚ ਵਿਕੀ ਆ, ਜਿਹੜੇ ਅਲਕੋਹਲ ਤੋਂ ਸ਼ਰਾਬ ਬਣਾਉਂਦੇ ਸੀ ਉਹ ਸ਼ਰਾਬ ਪਿਆਈ ਆ, ਉਹਦੇ ਨਾਲ ਇਹ ਮੌਤਾਂ ਹੋਈਆਂ।
ਹੂੰ ਜਿਹੜੇ ਜਿਹੜੇ ਰਾਜਨੀਤਿਕ ਲੋਕ ਕੋਈ ਮੁੱਖ ਮੰਤਰੀ ਤੋਂ ਅਸਤੀਫੇ ਮੰਗਣ ਦੀ ਗੱਲ ਕਰ ਰਿਹਾ, ਕੋਈ ਉੱਥੇ ਜਾ ਕੇ ਆਪਣੀਆਂ ਹੋਰ ਗੱਲਾਂ ਸਰਕਾਰ ਤੇ ਇਲਜ਼ਾਮ ਦੀਆਂ ਕਰ ਰਿਹਾ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਢੰਗ ਨਾਲ ਗੱਲਬਾਤ ਕਰ ਰਹੇ ਨੇ, ਤੁਹਾਡੇ ਖਿਆਲ ਨਾਲ ਕੀ ਉਹ ਗੱਲ ਜਾਇਜ਼ ਹੈ? ਇੰਨੀ ਕੁ ਗੱਲ ਨਾਲ ਹੀ, ਉਹਨਾਂ ਦੇ ਬੋਲਣ ਨਾਲ ਹੀ, ਉਹਨਾਂ ਦੇ ਅਸਤੀਫਾ ਮੰਗਣ ਨਾਲ ਹੀ ਇਹ ਪਾਰਟੀਆਂ ਦੇ ਲੋਕ ਉਹਨਾਂ ਦੇ ਪਰਿਵਾਰਾਂ ਨੂੰ ਨਿਆਂ ਦੇ ਰਹੇ ਨੇ, ਜਾਂ ਇਹਨਾਂ ਦੀ ਕੋਈ ਜ਼ਿੰਮੇਵਾਰੀ ਇਸ ਤੋਂ ਵੱਡੀ ਹੋਰ ਬਣਦੀ ਹੈ?
ਮੈਂ ਤੇ ਕਹਿੰਦਾ ਜੀ ਇਹ ਭਾਵੇਂ ਕਾਂਗਰਸ ਆ ਜਾਂ ਕੋਈ ਵੀ ਇਹ ਬੋਲ ਰਿਹਾ ਵਾ, ਇਹ ਤੇ ਇੱਕ ਸਿਆਸੀ ਰੋਟੀਆਂ ਸੇਕ ਰਹੇ ਆ।
ਹੂੰ
ਜਦ ਕਿ ਸਾਨੂੰ ਇਹੋ ਜਿਹੇ ਕੰਮਾਂ ਜਿੱਥੇ ਇਸ ਤਰ੍ਹਾਂ ਦੀਆਂ ਮੌਤਾਂ ਹੋਈਆਂ ਉੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ
ਉਹਨਾਂ ਲੋਕਾਂ ਦੇ ਹਮਦਰਦੀ ਬਣਨਾ ਚਾਹੀਦਾ ਔਰ ਜਿੰਨੀ ਕੁ ਉਹਨਾਂ ਦੀ ਮਦਦ ਕਰ ਸਕੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਪ੍ਰੈਕਟੀਕਲੀ ਮਦਦ ਕਰਨੀ ਚਾਹੀਦੀ ਹੈ।
ਹਾਂ,
ਅਖਬਾਰੀ ਬਿਆਨਾਂ ਨਾਲ ਤੇ ਟੀਵੀ ਚੈਨਲਾਂ ਤੇ ਦਿੱਤੀਆਂ ਸਟੇਟਮੈਂਟਾਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ।
ਨੋ, ਨੈਵਰ ਨੈਵਰ ਨੈਵਰ।
ਧੰਨਵਾਦ, ਧੰਨਵਾਦ ਜੀ, ਬਹੁਤ ਮਿਹਰਬਾਨੀ।
ਸਾਨੂੰ ਵੀ ਇਸ ਘਟਨਾ ਦਾ ਬੇਹੱਦ ਜ਼ਿਆਦਾ ਦੁੱਖ ਹੈ। ਇਹ ਸਾਡੇ ਦੇਖਣ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲੇ ਲੋਕਾਂ ਦੀ ਤੀਜੀ ਚੌਥੀ ਘਟਨਾ ਵਾਪਰ ਗਈ ਹੈ। ਪਹਿਲੀ ਤੋਂ ਸਬਕ ਸਿੱਖਿਆ ਹੁੰਦਾ ਤਾਂ ਦੂਜੀ ਨਾ ਵਾਪਰਦੀ, ਦੂਜੀ ਤੋਂ ਸਿੱਖਿਆ ਹੁੰਦਾ ਤਾਂ ਤੀਸਰੀ ਨਾ ਵਾਪਰਦੀ, ਤੀਸਰੀ ਤੋਂ ਸਿੱਖਿਆ ਹੁੰਦਾ ਤਾਂ ਚੌਥੀ ਨਾ ਵਾਪਰਦੀ। ਹੁਣ ਇਹ ਮਜੀਠਾ ਕਾਂਡ ਅਸੀਂ ਫੇਰ ਹੱਥਾਂ 'ਚ ਲੈ ਕੇ ਬੈਠੇ ਹਾਂ। ਲੋਕ ਵਰਲਾਪ ਕਰ ਰਹੇ ਨੇ, ਰੋ ਰਹੇ ਨੇ। ਉਹਨਾਂ ਦੇ ਘਰਾਂ ਦੀ ਹਾਲਤ ਬੜੀ ਖਸਤਾ, ਬੜੀ ਨਾਜ਼ੁਕ ਹੈ, ਬੜੀ ਮਨ ਨੂੰ ਵਲੂੰਧਰਨ ਵਾਲੀ ਹੈ। ਸੋ ਸਾਡੀ ਦੁਆ ਹੈ, ਸਾਡੀ ਪ੍ਰੇ ਸਾਡੀ ਪ੍ਰੇ ਹੈ ਕਿ ਅਜਿਹੀ ਘਟਨਾ ਕਦੀ ਕਿਤੇ ਮੁੜ ਨਾ ਵਾਪਰੇ। ਪੰਜਾਬ ਦੇ ਪੰਜਾਬ ਸਰਕਾਰ ਤੋਂ ਲੋਕਾਂ ਨੂੰ ਤੇ ਸਾਨੂੰ ਵੀ ਉਮੀਦ ਹੈ ਕਿ ਉਹ ਇਸ ਲਈ ਪੁਖਤਾ ਤੇ ਚੰਗੇ ਕਦਮ ਪੁੱਟਣਗੇ, ਜਿਸ ਨਾਲ ਭਵਿੱਖ ਵਿੱਚ ਅਜਿਹੀ ਘਟਨਾ ਨੂੰ ਕਦੀ ਵੀ ਅੰਜਾਮ ਨਹੀਂ ਮਿਲੇਗਾ। ਧੰਨਵਾਦ।